ਕਲਗੀਆਂ ਵਾਲੇ ਨਾਲ ਰੁੱਸ ਕੇ ਜਾਏਗਾ ਕਿੱਥੇ? ਮੁਸਲਮਾਨ ਭਰਾ ਹੈ ਤੂੰ, ਮੁਹੰਮਦ ਸਾਹਿਬ ਨਾਲ ਰੁੱਸ ਕੇ ਜਾਏਗਾ ਕਿੱਥੇ? ਹਿੰਦੂ ਵੀਰਾ, ਤੂੰ ਰਾਮ ਕ੍ਰਿਸ਼ਨ ਨਾਲ ਰੁੱਸ ਕੇ ਕਿੱਥੇ ਜਾਏਗਾ? ਤੇ ਸਿੱਖੋ, ਬਾਬਾ ਵਾਲੇ ਨਾਲ ਰੁੱਸ ਕੇ ਜਾਓਗੇ ਕਿੱਥੇ? ਡੀਐਨਏ ਨਹੀਂ ਬੋਲਣਾ ਤੇਰਾ, ਤੂੰ ਜਾ ਬਣ ਜਾ ਕਿਸੇ ਚਰਚ 'ਚ ਵੜ ਜਾਈਂ, ਪਰ ਤੇਰੇ ਡੀਐਨਏ ਨੇ ਕਹਿਣਾ ਗਲਤ ਹੋ ਗਿਆ ਕੁਛ। ਸੈੱਲ ਮੈਮਰੀ ਵੀ ਕੋਈ ਚੀਜ਼ ਹੈ, ਸੈੱਲ ਮੈਮਰੀ ਵੀ ਕੋਈ ਚੀਜ਼ ਹੈ। ਤੇਰੇ ਡੀਐਨਏ ਨੇ ਕਹਿਣਾ ਕੁਛ ਗਲਤ ਹੋ ਗਿਆ। ਤੂੰ ਅਨੰਦਪੁਰ ਸਾਹਿਬ ਦੀ ਦੇਹਲੀ ਟੱਪੀ, ਤੈਨੂੰ ਲੱਗਣਾ ਕੁਛ ਠੀਕ ਹੋਇਆ ਅੱਜ, ਤੇਰੀ ਸੈੱਲ ਮੈਮਰੀ ਬੋਲੂ। ਤੂੰ ਦਰਬਾਰ ਸਾਹਿਬ ਦੀ ਦੇਹਲੀ ਟੱਪੇਗਾ, ਤੈਨੂੰ ਲੱਗਣਾ ਠੀਕ ਹੋਇਆ ਅੱਜ ਕੁਛ। ਤੇ ਜਿੱਦਣ ਉਹ ਸੈੱਲ ਮੈਮਰੀ ਛੱਡ ਕੇ, ਆਪਣਾ ਡੀਐਨਏ ਛੱਡ ਕੇ, ਉਹ ਤੇਰੇ ਅੰਦਰ ਵਾਲੇ ਨੇ ਕਹਿਣਾ ਕੁਛ ਗਲਤ ਕਰ ਚੱਲਿਆ, ਇਹ ਗੱਲ ਬਣੀ ਨਹੀਂ। ਸਾਡੇ ਦਾਦੇ, ਸਾਡੇ ਪੜਦਾਦੇ, ਸਾਡੇ ਦਾਦਿਆਂ ਦੇ ਦਾਦੇ ਪ੍ਰੇਮੀ ਰਹੇ ਆ ਕਿਸੇ ਨਾ ਕਿਸੇ ਦੇ। ਸੋ।